ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੂ। ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਭੈਰੋਂ ਵੀਰ ਜੀ ਦੀ ਕਲਾਮ ਵਸ਼ੀਕਰਨ ਵਾਸਤੇ। ਪੇਜ ਨੰਬਰ ਦੋ ਸੌ ਉੱਨੀ, ਪੇਜ ਨੰਬਰ ਛੇ ਸੌ ਸੱਤ, ਮੰਤਰ ਨੰਬਰ ਦੋ ਸੌ ਉੱਨੀ। ਇਹ ਕਾਲਾ ਭੈਰੋਂ ਜੀ ਦੀ ਵਸ਼ੀਕਰਨ ਦੀ ਕਲਾਮ ਹੈ ਜੀ, ਕਿਸੇ ਨੂੰ ਆਪਣੇ ਵਸ਼ ਕਰਨ ਵਾਸਤੇ। ਦੋਸਤੋ, ਤੁਹਾਨੂੰ ਮੈਂ ਕਈ ਵਾਰ ਦੱਸਿਆ ਵਾ ਕਿ ਮੈਂ ਗ੍ਰੰਥ ਬਣਾਇਆ ਵਾ ਪੰਜ ਸੌ ਪੇਜ ਤੱਕ ਫਸਟ ਪਾਰਟ ਔਰ ਪੰਜ ਸੌ ਪੇਜ ਤੋਂ ਲੈ ਕੇ ਹਜ਼ਾਰ ਪੇਜ ਤੱਕ ਸੈਕੰਡ ਪਾਰਟ। ਜਿਹਨੇ ਵੀ ਲੈਣਾ ਹੋਵੇ, ਇੱਕ ਸੌ ਸੱਤਰ ਮੰਤਰ ਹੈ ਜੀ ਪੰਜ ਸੌ ਪੇਜ ਤੱਕ, ਤਾਂ ਉਹ ਮੇਰੇ ਨਾਲ ਰਾਬਤਾ ਕਰ ਸਕਦਾ ਮੇਰੇ ਮੋਬਾਈਲ ਨੰਬਰ ਤੇ, ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਸੱਤ ਸੌ ਛਿਆਸੀ, nine eight double five eight nine two seven eight six। ਦੋਸਤੋ, ਮੰਗਲਵਾਰ ਤੇ ਵੀਰਵਾਰ ਅਸੀਂ ਬੈਠਦੇ ਹਾਂ ਗੱਦੀ ਤੇ। ਜੇ ਕਿਸੇ ਨੇ ਕੁਝ ਸਵਾਲ ਜਵਾਬ ਪੁੱਛਣਾ ਹੋਵੇ ਤਾਂ ਉਹ ਆ ਸਕਦਾ ਵਾ ਸਾਡੇ ਕੋਲ ਗੱਦੀ ਤੇ, ਮੰਗਲਵਾਰ ਤੇ ਵੀਰਵਾਰ ਸਿਰਫ। ਚੱਲਦੇ ਹਾਂ ਸਰ ਮੰਤਰ ਵੱਲ। ਮੰਤਰ ਵੱਲ ਜਾਣ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਲਾਈਕ, ਔਰ ਜੇ ਚੰਗਾ ਲੱਗਾ ਤਾਂ ਸ਼ੇਅਰ ਕਰਿਓ, ਵਰਨਾ ਨਾ ਕਰਿਓ। ਕਾਲਾ ਭੈਰੋਂ ਕਪਲੀ ਜਟਾਂ, ਭੈਰੋਂ ਖੇਲੇ ਚਾਰ ਚਪਟਾਂ, ਭੈਰੋਂ ਮਾਰੇ ਭੈਰੋਂ ਖਾਏ, ਭੈਰੋਂ ਮੜੀ ਮਸਾਣੀ ਜਾਏ, ਹੱਥ ਕੜਾ ਮੋਢੇ ਮੜਾ, ਜਹਾਂ ਹੰਕਾਰੋ ਹਾਜ਼ਰ ਖੜਾ। ਆਓ ਰੇ ਆਓ ਭੈਰੋਂ ਕਾਲਕਾ ਮਾਈ ਕੇ ਪੂਤਾ, ਹਮ ਧਰਾਵੇਂ ਤੁਮਰਾ ਬੂਤਾ, ਦੇ ਹਥਿਆਰੀ ਪਾਪਨ ਕੋ ਚੂਟਾ। ਚੜੀ ਭੱਠੀ ਕੇ ਜੈਤਵਾਰ, ਜਾਣੇ ਨਾ ਪਾਏ, ਪਕੜ ਲਿਆਓ ਹਮਾਰੇ ਪਾਸ। ਲੱਖ ਦੁਹਾਈ ਤੈਨੂੰ ਕਾਲਕਾ ਮਾਈ ਕੇ ਦੂਧ ਕੀ, ਫਲਾਣੇ ਕੋ ਹਾਜ਼ਰ ਨਾ ਕਰੇ ਤਾਂ ਆਪਣੀ ਮਾਂ ਭੈਣ ਕੀ ਸੇਜ ਪਰ ਚੜ੍ਹੇ। ਆਪਣੀ ਮਾਂ ਭੈਣ ਕੀ ਸੇਜ ਪਰ ਪੈਰ ਧਰੇ। ਹਾਜ਼ਰ ਕਰ, ਹਾਜ਼ਰ ਕਰ, ਹਾਜ਼ਰ ਕਰ। ਗੁਰ ਕੀ ਸ਼ਕਤੀ ਹਮਾਰੀ ਭਗਤੀ, ਪਿੰਡ ਕਾਚਾ ਸ਼ਬਦ ਸਾਚਾ, ਫੁਰੋ ਮੰਤਰ ਈਸ਼ਵਰ ਵਾਚਾ। ਵਿਧੀ ਇਸ ਮੰਤਰ ਦਾ ਜਪ ਗਿਆਰਾਂ ਹਜ਼ਾਰ ਵਾਰ ਕਰਨਾ। ਜਿੰਨੇ ਮਰਜ਼ੀ ਦਿਨਾਂ ਦੇ ਵਿੱਚ ਤੁਸੀਂ ਕਰ ਸਕਦੇ ਹੋ ਕਰ ਲਓ। ਆਖਰੀ ਦਿਨ ਸ਼ਰਾਬ, ਲੱਡੂ, ਮਾਸ, ਪਾਨ, ਪਾਨ ਇੱਕ ਲੈਣਾ, ਲੱਡੂ ਦੋ ਲੈ ਲਓ ਜਾਂ ਅੱਠ ਲੈ ਲਓ। ਸੱਤ ਬੰਨੀ ਮਠਿਆਈ ਸਵਾ ਕਿਲੋ ਵੀ ਲੈ ਸਕਦੇ ਹੋ ਤੁਸੀਂ। ਸੱਤ ਬੰਨੀ ਮਠਿਆਈ ਨਾਲ ਇੱਕ ਇੱਕ ਪੀਸ ਸੱਤ ਤਰ੍ਹਾਂ ਦੀਆਂ ਮਠਿਆਈਆਂ ਦਾ, ਸੱਤ ਬੰਨੀ ਮਠਿਆਈ ਖਵਾਉਂਦੀ ਆ। ਭੋਗ ਦੇਵੇ ਆਖਰੀ ਦਿਨ। ਸਿੱਧ ਹੋਵੇ ਵਰਤੇ ਮਹਿਬੂਬ ਦੇ ਪੈਰ ਦੀ ਮਿੱਟੀ ਮੰਤਰ ਕੇ ਸਿਰ ਦੇ ਵਿੱਚ ਪਾਉਣ ਨਾਲ ਮਹਿਬੂਬ ਵਸ਼ ਹੋ ਜਾਂਦਾ। ਇਹ ਚੀਜ਼ ਅੰਗਿਆਰੀ ਤੇ ਪਾ ਕੇ ਆਖਰੀ ਦਿਨ ਬਾਹਰ, ਘਰ ਤੋਂ ਬਾਹਰ ਦੇ ਕੇ ਆਣੀ ਆ, ਯਾਦ ਰੱਖਿਓ।
ਚਲੋ ਦੋਸਤੋ, ਲਾਈਕ ਕਰ ਦਿਓ ਹੁਣ ਜਿਹਨੇ ਨਹੀਂ ਕੀਤਾ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਅਗਲਾ ਮੰਤਰ ਲੈ ਕੇ ਆ ਰਹੇ ਹਾਂ ਕਿਸੇ ਵੀ ਪੁਰਸ਼ ਜਾਂ ਇਸਤਰੀ ਨੂੰ ਵਸ ਕਰਨ ਵਾਸਤੇ, ਮੰਤਰ ਢਾਈਆ ਇਹ। ਦੋਸਤੋ, ਮੈਂ ਤੁਹਾਨੂੰ ਆਪਣਾ ਐਡਰੈਸ ਦਿਖਾ ਦਿੰਨਾ, ਫਿਰ ਲੋਕ ਤੁਸੀਂ ਪੁੱਛਦੇ ਹੋ ਕਿ ਬਾਬਾ ਜੀ ਆਉਣਾ ਕਿੱਥੇ ਹੈ। ਜੇ ਕਿਸੇ ਨੇ ਆਉਣਾ ਹੋਵੇ, ਮੰਗਲਵਾਰ ਤੇ ਵੀਰਵਾਰ ਤੁਸੀਂ ਆ ਸਕਦੇ ਹੋ। ਬਾਬਾ ਅਲੀ ਖਾਨ ਚਿਸ਼ਤੀ ਮੇਰਾ ਨਾਮ ਹੈ, ਨਿਜ਼ਾਮੀ ਚਿਸ਼ਤੀ ਦਰਬਾਰ ਹੈ ਆਪਣਾ, ਜੋ ਹੈ ਕੈਂਪ ਕੱਪੜਾ ਮਾਰਕੀਟ, ਨਜ਼ਦੀਕ ਪਾਣੀ ਵਾਲੀ ਟੈਂਕੀ ਕੋਲ, ਨਾਨਕ ਨਗਰੀ ਦੇ ਵਿੱਚ ਆ। ਗਲੀ ਨੰਬਰ ਪੰਜ ਹੈ ਨਾਨਕ ਨਗਰੀ 'ਚ। ਦੋਸਤੋ, ਮੰਗਲਵਾਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਅਸੀਂ ਬੈਠਦੇ ਹਾਂ, ਮੰਗਲਵਾਰ ਤੇ ਵੀਰਵਾਰ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਪੰਜ ਸੌ ਪੇਜ ਦਾ ਗ੍ਰੰਥ ਤੁਹਾਨੂੰ ਦਿਖਾ ਦਈਏ ਕਿ ਕਿੱਡਾ ਕੁ ਬਣਾਇਆ, ਇੰਨੇ ਮੰਤਰ ਉਹਦੇ ਵਿੱਚ ਆਉਂਦੇ ਆ। ਜੇ ਕਿਸੇ ਨੇ ਲੈਣਾ ਹੋਵੇ, ਗੱਦੀ ਵਾਲੇ ਵੀਰ ਭੈਣ ਭਰਾ ਜਾਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਕਿਸੇ ਨੇ ਲੈਣਾ ਤਾਂ ਉਹ ਲੈ ਸਕਦਾ। ਇੱਥੋਂ ਤੱਕ ਹੈ ਬਣਿਆ, ਪੰਜ ਸੌ ਪੇਜ ਤੱਕ, ਇੰਨਾ ਬੜਾ ਗ੍ਰੰਥ ਹੈ। ਜਿਲਦ ਕੀਤੀ ਹੋਈ ਆ, ਪਰ ਫੋਟੋ ਸਟੇਟ ਦੇ ਵਿੱਚ ਆ। ਮੰਤਰ ਸਾਰੇ ਮੰਤਰ ਹੈ, ਵਿਧੀਵਤ ਆ, ਪੂਰੀ ਵਿਧੀ ਨਾਲ ਲਿਖੇ ਹੋਏ। ਜੇ ਕਿਸੇ ਨੇ ਲੈਣਾ ਹੋਵੇ ਤਾਂ ਸਾਡੇ ਮੋਬਾਈਲ ਨੰਬਰ ਤੇ ਰਾਬਤਾ ਕਰ ਸਕਦਾ ਹੈ ਤੇ ਐਡਰੈਸ ਤੁਹਾਨੂੰ ਦੇ ਦਿੱਤਾ। ਫੇਰ ਇੱਕ ਵਾਰੀ ਨੰਬਰ ਸੁਣ ਲਓ, ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਸੱਤ ਸੌ ਛਿਆਸੀ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ।